Arjun Kapoor ਨਾਲ ਬ੍ਰੇਕਅਪ ਦਾ ਦਰਦ ਝੱਲ ਰਹੀ ਮਲਾਇਕਾ ਅਰੋੜਾ ਹੁਣ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਅਭਿਨੇਤਰੀ ਕਾਫੀ ਵਿਦੇਸ਼ਾਂ ਦੀ ਯਾਤਰਾ ਕਰ ਰਹੀ ਹੈ ਤੇ ਹੁਣ ਮਲਾਇਕਾ ਨੇ ਆਪਣੇ ਇੰਸਟਾਗ੍ਰਾਮ ਤੇ ਆਪਣੇ ਮੰਥਲੀ ਪਲਾਨ ਦੀ ਲਿਸਟ ਸ਼ੇਅਰ ਕੀਤੀ ਹੈ। ਮਲਾਇਕਾ ਅਰੋੜਾ ਹਮੇਸ਼ਾ ਸੁਰਖੀਆਂ ਵਿੱਚ ਰਹਿੰਦੀ ਹੈ। ਉਹ bollywood ਦੀ ਫਿਟਨੈਸ ਕੁਈਨ ਹੈ। 48 ਸਾਲ ਦੀ ਉਮਰ 'ਚ ਵੀ ਮਲਾਇਕਾ ਕਾਫੀ ਫਿਟ ਹੈ ਤੇ ਜਵਾਨ ਨਜ਼ਰ ਆ ਰਹੀ ਹੈ। ਉਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਅੱਗ ਲਗਾ ਰਹੀਆਂ ਨੇ। ਇਸ ਸਭ ਦੇ ਵਿਚਕਾਰ ਮਲਾਇਕਾ ਨੇ ਆਪਣੀ ਇੰਸਟਾ ਸਟੋਰੀ ਤੇ ਆਪਣੇ ਮਹੀਨਾਵਾਰ ਪਲਾਨ ਦੀ ਲਿਸਟ ਸ਼ੇਅਰ ਕੀਤੀ ਹੈ, ਜੋ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਮਲਾਇਕਾ ਦੁਆਰਾ ਸ਼ੇਅਰ ਕੀਤੀ ਗਈ ਪੋਸਟ ਵਿੱਚ ਲਿਖਿਆ ਗਿਆ ਕਿ ਹੁਣ ਤੋਂ ਆਪਣਾ ਮਹੀਨੇਵਾਰ ਸ਼ਡਿਊਲ ਇਸ ਤਰ੍ਹਾਂ ਬਣਾਉਣ ਦੀ ਕੋਸ਼ਿਸ਼ ਕਰੋ। ਮਲਾਇਕਾ ਦੀ ਪੋਸਟ ਵਿੱਚ ਲਿਖਿਆ ਹੈ ਕਿ ਦੋਸਤਾਂ ਨਾਲ ਇੱਕ ਲੰਚ ਡੇਟ, 24 ਘੰਟੇ ਕੋਈ ਸੋਸ਼ਲ ਮੀਡੀਆ ਨਹੀਂ, ਇੱਕ ਦਿਨ ਬਾਹਰ, ਇੱਕ ਰਾਤ ਦੋਸਤਾਂ ਨਾਲ ਬਾਹਰ, ਇੱਕ ਡੇਟ ਨਾਈਟ ਆਪਣੇ ਦੋਸਤਾਂ ਨਾਲ, ਇੱਕ ਦੋਸਤਾਂ ਨਾਲ ਨਾਸ਼ਤਾ, ਇੱਕ ਮੂਵੀ ਨਾਈਟ, ਇੱਕ ਦੂਜਿਆਂ ਦੀ ਸੇਵਾ ਕਰਨ ਲਈ ਤੇ ਇੱਕ ਦਿਨ ਆਪਣੇ ਨਾਲ ਹੋਣਾ। ਤੁਹਾਨੂੰ ਦੱਸ ਦਈਏ ਕਿ ਅਰਜੁਨ ਕਪੂਰ ਨਾਲ ਬ੍ਰੇਕਅਪ ਦੀਆਂ ਅਫਵਾਹਾਂ ਵਿਚਕਾਰ ਮਲਾਇਕਾ ਅਰੋੜਾ ਖੁੱਲ੍ਹ ਕੇ ਆਪਣੀ ਜ਼ਿੰਦਗੀ ਜੀ ਰਹੀ ਹੈ। ਮਲਾਇਕਾ ਵੀ ਹਾਲ ਹੀ 'ਚ ਪੈਰਿਸ ਦੀ ਯਾਤਰਾ ਤੇ ਗਈ ਸੀ। ਉੱਥੇ ਉਸਨੇ ਓਲੰਪਿਕ ਖੇਡਾਂ ਦਾ ਆਨੰਦ ਮਾਣਿਆ, ਖੂਬ ਮਸਤੀ ਵੀ ਕੀਤੀ ਤੇ ਪੈਰਿਸ ਟ੍ਰਿਪ ਦੌਰਾਨ ਮਲਾਇਕਾ ਨੇ ਇੱਕ ਵੀਡੀਓ ਵੀ ਸ਼ੇਅਰ ਕੀਤਾ, ਜਿਸ ਵਿੱਚ ਉਹ ਇੱਕ ਰਹੱਸਮਈ ਵਿਅਕਤੀ ਨਾਲ ਨਜ਼ਰ ਆ ਰਹੀ ਹੈ। ਇਸ ਤੋਂ ਬਾਅਦ ਅਫਵਾਹ ਫੈਲ ਗਈ ਕਿ ਅਰਜੁਨ ਤੋਂ ਵੱਖ ਹੋਣ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ 'ਚ ਕੋਈ ਹੋਰ ਆ ਗਿਆ ਹੈ। ਦੱਸ ਦਈਏ ਕਿ ਮਲਾਇਕਾ ਅਰੋੜਾ ਦਾ ਵਿਆਹ ਅਰਬਾਜ਼ ਖਾਨ ਨਾਲ ਹੋਇਆ ਸੀ। ਦੋਵਾਂ ਦਾ ਇੱਕ ਪੁੱਤਰ ਹੈ। ਹਾਲਾਂਕਿ ਵਿਆਹ ਦੇ 17 ਸਾਲ ਬਾਅਦ ਉਹਨਾਂ ਦਾ ਤਲਾਕ ਹੋ ਗਿਆ। ਅਰਬਾਜ਼ ਖਾਨ ਤੋਂ ਤਲਾਕ ਲੈਣ ਤੋਂ ਬਾਅਦ ਅਰਜੁਨ ਕਪੂਰ ਮਲਾਇਕਾ ਦੀ ਜ਼ਿੰਦਗੀ ਵਿੱਚ ਆਏ ਸਨ। ਦੋਹਾਂ ਦੀ ਉਮਰ 'ਚ ਕਾਫੀ ਫਰਕ ਸੀ, ਜਿਸ ਕਾਰਨ ਉਹਨਾਂ ਦੇ ਅਫੇਅਰ ਦੀਆਂ ਸੁਰਖੀਆਂ ਰਹੀਆਂ ਸਨ। ਲੋਕਾਂ ਨੂੰ ਲੱਗਦਾ ਸੀ ਕਿ ਅਰਜੁਨ ਕਪੂਰ ਤੇ ਮਲਾਇਕਾ ਜਲਦ ਵਿਆਹ ਕਰ ਲੈਣਗੇ, ਪਰ ਹਾਲਾਂਕਿ ਉਹਨਾਂ ਨੇ ਬ੍ਰੇਕਅਪ ਦੀ ਅਫਵਾਹ ਨੇ ਸਭ ਨੂੰ ਹੈਰਾਨ ਕਰ ਦਿੱਤਾ। ਮਲਾਇਕਾ ਤੇ ਅਰਜੁਨ ਇੱਕ ਦੂਸਰੇ ਤੋਂ ਦੂਰੀ ਬਣਾ ਕੇ ਰੱਖਦੇ ਹੋਏ ਨਜ਼ਰ ਆ ਰਹੇ ਨੇ ਤੇ ਮਲਾਇਕਾ ਵੀ ਅਰਜੁਨ ਦੇ ਜਨਮ ਦਿਨ 'ਚ ਸ਼ਾਮਲ ਨਹੀਂ ਹੋਈ।